ਨਿਊਜ਼ੀਲੈਂਡ ਦੇ ਵੈਲਿੰਗਟਨ ਏਅਰਪੋਰਟ ਤੇ Jetstar ਏਅਰਲਾਈਨ ਦੁਆਰਾ ਵਰਤੇ ਜਾ ਰਹੇ ਸਕੇਲ ਸਰਕਾਰੀ ਇੰਸਪੈਕਟਰਾਂ ਵੱਲੋਂ ਗਲਤ ਅਤੇ ਕਾਨੂੰਨੀ ਮਿਆਰਾਂ ਤੇ ਖਰੇ ਨਾ ਉਤਰਦੇ ਪਾਏ ਗਏ ਹਨ। ਇਸ ਤੋਂ ਬਾਅਦ ਕੰਪਨੀ ਨੂੰ ਤੁਰੰਤ ਦੋ ਸਕੇਲ ਨਾ ਵਰਤਣ ਦੇ ਹੁਕਮ ਜਾਰੀ ਕੀਤੇ ਗਏ ਸਨ। Ministry of Business, Innovation and Employment ਦੀ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸਕੇਲ ਲੈਵਲ ਤੇ ਨਹੀਂ ਸਨ ਤੇ ਵੀਲ ਵੀ ਖਰਾਬ ਸਨ ਅਤੇ ਐਕੂਰੇਸੀ ਤੇ ਵੀ ਸਵਾਲ ਖੜੇ ਹੋਏ ਹਨ। ਨੈਸ਼ਨਲ ਮੈਨੇਜਰ ਟ੍ਰੇਡਿੰਗ ਸਟੈਂਡਰਡ ਦੇ ਸਟੀਫਨ ਓ ਬਰਾਊਨ ਦੇ ਮੁਤਾਬਿਕ ਸਕੇਲ ਲੈਵਲ ਨਾ ਹੋਣ ਤੇ ਸਹੀ ਤੋਲ ਨਹੀਂ ਦਿਖਾਉਂਦੇ ਸਨ, ਇਸ ਲਈ ਦੋਨੋਂ ਸਕੇਲ Reject ਕਰ ਦਿੱਤੇ ਗਏ ਹਨ। ਯਾਤਰੀਆਂ ਨੇ ਵੀ ਸਵਾਲ ਕੀਤੇ ਹਨ ਕਿ ਫੀਸਾਂ ਵਧਾ ਕੇ ਲਈਆਂ ਗਈਆਂ ਹਨ। ਪਹਿਲੀ ਸ਼ਿਕਾਇਤ ਕਰਨ ਵਾਲੀ ਲਾਰਨ ਵੇਸਲ ਨੇ ਕਿਹਾ ਹੈ ਕਿ ਉਸ ਦਾ ਬੈਗ ਦੋ ਵਾਰ ਸੱਤ ਕਿਲੋ ਤੋਂ ਘੱਟ ਵਜ਼ਨ ਦਿਖਾ ਰਿਹਾ ਸੀ, ਪਰ Jetstar ਦੇ ਗੇਟ ਪਾਸ ਸਕੇਲ ਨੇ weight ਸਾਢੇ ਸੱਤ ਕਿਲੋ ਦਿਖਾਇਆ। ਉਸਨੇ ਪੈਂਹਠ ਡਾਲਰ ਫੀਸ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਸ ਗੱਲ ਦਾ ਮਸਲਾ ਵੀ ਚੁੱਕਿਆ। ਉਸਨੇ ਕਿਹਾ ਹੈ ਕਿ ਮੈਨੂੰ ਅੱਜ ਨਿਆਂ ਮਿਲਿਆ ਮਹਿਸੂਸ ਹੋ ਰਿਹਾ ਹੈ। Jetstar ਕਈ ਮਹੀਨਿਆਂ ਤੋਂ ਕਹਿੰਦਾ ਆ ਰਿਹਾ ਹੈ ਕਿ ਸਕੇਲ ਠੀਕ ਹਨ, ਪਰ ਐਮ ਬੀ ਆਈ ਦੀ ਰਿਪੋਰਟ ਨੇ ਸੱਚ ਸਾਹਮਣੇ ਲਿਆ ਦਿੱਤਾ। ਦੂਜੇ ਯਾਤਰੀ ਅਰਨ ਪੌਲ ਨੇ ਦਾਅਵਾ ਕੀਤਾ ਹੈ ਕਿ ਚੈੱਕ ਇਨ ਬੈਗ ਸਾਢੇ ਪੰਜ ਕਿਲੋ ਦਾ ਤੇ ਲਗੇਜ ਸਾਢੇ ਛੇ ਕਿਲੋ ਦਾ, ਪਰ ਗੇਟ ਤੇ ਸਾਢੇ ਸੱਤ ਕਿਲੋ ਦਾ ਦਿਖਾਇਆ ਗਿਆ। ਸੁਪਰਵਾਈਜ਼ਰ ਨੂੰ ਬੁਲਾਇਆ ਗਿਆ, ਪਰ ਉਸਨੇ ਕੁਝ ਕਹਿਣ ਦੀ ਬਜਾਏ ਉਸਦੇ ਹੱਥ ਵਿੱਚ ਮਸ਼ੀਨ ਥਮਾ ਦਿੱਤੀ। ਐਮ ਬੀ ਆਈ ਏ ਨੇ ਦੋਨੇ ਸਕੇਲ ਤੇ ਰਿਜੈਕਸ਼ਨ ਸਟਿੱਕਰ ਲਗਾ ਦਿੱਤੇ ਹਨ। Jetstar ਨੇ ਬਾਅਦ ਵਿੱਚ ਇਹ ਸਕੇਲ ਰਿਪੇਅਰ ਕਰਾ ਕੇ ਮੁੜ ਵੈਰੀਫਾਈਡ ਕਰਵਾਏ ਤੇ ਆਪਣੀ ਟੀਮ ਨੂੰ ਨਵਾਂ ਨਿਰਦੇਸ਼ਨ ਮੇਲ ਵੀ ਭੇਜਿਆ। ਕੰਜ਼ਿਊਮਰ ਐਨਜ਼ੈਡ ਮੁਤਾਬਕ ਜੇ ਕਿਸੇ ਨੂੰ ਗਲਤ ਤੋਲ ਕਾਰਨ ਵਾਧੂ ਫੀਸ ਭਰਨੀ ਪਈ ਹੈ ਤੇ ਉਸ ਦੇ ਕੋਲ ਪ੍ਰੂਫ ਹੈ, ਤਾਂ ਉਹ Jetstar ਤੋਂ ਰਿਫੰਡ ਮੰਗ ਸਕਦਾ ਹੈ। ਇਸ ਤੇ Jetstar ਦਾ ਕਹਿਣਾ ਹੈ ਕਿ ਸਕੇਲ ਦੇ ਕੇਵਲ ਹਲਕੇ ਜਿਹੇ ਵੀਲ ਖਰਾਬ ਸਨ, ਪਰ ਐਕੂਰੇਸੀ ਤੇ ਕੋਈ ਅਸਰ ਨਹੀਂ ਪਿਆ। ਕੰਪਨੀ ਦਾ ਦਾਅਵਾ ਹੈ ਕਿ ਇਸ ਨਾਲ ਵਜ਼ਨ ਵੱਧ ਨਹੀਂ ਦਿਖਾਇਆ ਗਿਆ, ਇਸ ਲਈ ਵਾਧੂ ਬੈਗੇਜ ਫੀਸ ਜੋ ਵੀ ਲੱਗੀ ਹੈ, ਉਹ ਬਿਲਕੁਲ ਸਹੀ ਹੈ। Jetstar ਨੇ ਇਹ ਵੀ ਕਿਹਾ ਹੈ ਕਿ ਕੈਰੀ ਔਨ ਬੈਗੇਜ ਪਾਲਿਸੀ ਨੂੰ ਉਹ ਬਿਹਤਰ ਬਣਾਉਣ ਤੇ ਵਿਚਾਰ ਕਰ ਰਹੀ ਹੈ। Jetstar ਤੇ ਹੁਣ ਦਿਨ ਬ ਦਿਨ ਦਬਾਅ ਵੱਧ ਰਿਹਾ ਹੈ ਕਿ ਉਹ ਪ੍ਰਭਾਵਿਤ ਯਾਤਰੀਆਂ ਨੂੰ ਉਹਨਾਂ ਦਾ ਮੁਆਵਜ਼ਾ ਦੇਵੇ। ਨਿਊਜ਼ੀਲੈਂਡ ਦੇ ਵੈਲਿੰਗਟਨ ਏਅਰਪੋਰਟ ਤੇ Jetstar ਏਅਰਲਾਈਨ ਦੁਆਰਾ ਵਰਤੇ ਜਾ ਰਹੇ ਸਕੇਲ ਸਰਕਾਰੀ ਇੰਸਪੈਕਟਰਾਂ ਵੱਲੋਂ ਗਲਤ ਅਤੇ ਕਾਨੂੰਨੀ ਮਿਆਰਾਂ ਤੇ ਖਰੇ ਨਾ ਉਤਰਦੇ ਪਾਏ ਗਏ ਹਨ। ਇਸ ਤੋਂ ਬਾਅਦ ਕੰਪਨੀ ਨੂੰ ਤੁਰੰਤ ਦੋ ਸਕੇਲ ਨਾ ਵਰਤਣ ਦੇ ਹੁਕਮ ਜਾਰੀ ਕੀਤੇ ਗਏ ਸਨ। Ministry of Business, Innovation and Employment ਦੀ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸਕੇਲ ਲੈਵਲ ਤੇ ਨਹੀਂ ਸਨ ਤੇ ਵੀਲ ਵੀ ਖਰਾਬ ਸਨ ਅਤੇ ਐਕੂਰੇਸੀ ਤੇ ਵੀ ਸਵਾਲ ਖੜੇ ਹੋਏ ਹਨ। ਨੈਸ਼ਨਲ ਮੈਨੇਜਰ ਟ੍ਰੇਡਿੰਗ ਸਟੈਂਡਰਡ ਦੇ ਸਟੀਫਨ ਓ ਬਰਾਊਨ ਦੇ ਮੁਤਾਬਿਕ ਸਕੇਲ ਲੈਵਲ ਨਾ ਹੋਣ ਤੇ ਸਹੀ ਤੋਲ ਨਹੀਂ ਦਿਖਾਉਂਦੇ ਸਨ, ਇਸ ਲਈ ਦੋਨੋਂ ਸਕੇਲ Reject ਕਰ ਦਿੱਤੇ ਗਏ ਹਨ। ਯਾਤਰੀਆਂ ਨੇ ਵੀ ਸਵਾਲ ਕੀਤੇ ਹਨ ਕਿ ਫੀਸਾਂ ਵਧਾ ਕੇ ਲਈਆਂ ਗਈਆਂ ਹਨ। ਪਹਿਲੀ ਸ਼ਿਕਾਇਤ ਕਰਨ ਵਾਲੀ ਲਾਰਨ ਵੇਸਲ ਨੇ ਕਿਹਾ ਹੈ ਕਿ ਉਸ ਦਾ ਬੈਗ ਦੋ ਵਾਰ ਸੱਤ ਕਿਲੋ ਤੋਂ ਘੱਟ ਵਜ਼ਨ ਦਿਖਾ ਰਿਹਾ ਸੀ, ਪਰ Jetstar ਦੇ ਗੇਟ ਪਾਸ ਸਕੇਲ ਨੇ weight ਸਾਢੇ ਸੱਤ ਕਿਲੋ ਦਿਖਾਇਆ। ਉਸਨੇ ਪੈਂਹਠ ਡਾਲਰ ਫੀਸ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਸ ਗੱਲ ਦਾ ਮਸਲਾ ਵੀ ਚੁੱਕਿਆ। ਉਸਨੇ ਕਿਹਾ ਹੈ ਕਿ ਮੈਨੂੰ ਅੱਜ ਨਿਆਂ ਮਿਲਿਆ ਮਹਿਸੂਸ ਹੋ ਰਿਹਾ ਹੈ। Jetstar ਕਈ ਮਹੀਨਿਆਂ ਤੋਂ ਕਹਿੰਦਾ ਆ ਰਿਹਾ ਹੈ ਕਿ ਸਕੇਲ ਠੀਕ ਹਨ, ਪਰ M B I the report ਨੇ ਸੱਚ ਸਾਹਮਣੇ ਲਿਆ ਦਿੱਤਾ। ਦੂਜੇ ਯਾਤਰੀ ਅਰਨ ਪੌਲ ਨੇ ਦਾਅਵਾ ਕੀਤਾ ਹੈ ਕਿ ਚੈੱਕ ਇਨ ਬੈਗ ਸਾਢੇ ਪੰਜ ਕਿਲੋ ਦਾ ਤੇ ਲਗੇਜ ਸਾਢੇ ਛੇ ਕਿਲੋ ਦਾ, ਪਰ ਗੇਟ ਤੇ ਸਾਢੇ ਸੱਤ ਕਿਲੋ ਦਾ ਦਿਖਾਇਆ ਗਿਆ। ਸੁਪਰਵਾਈਜ਼ਰ ਨੂੰ ਬੁਲਾਇਆ ਗਿਆ, ਪਰ ਉਸਨੇ ਕੁਝ ਕਹਿਣ ਦੀ ਬਜਾਏ ਉਸਦੇ ਹੱਥ ਵਿੱਚ ਮਸ਼ੀਨ ਥਮਾ ਦਿੱਤੀ। M B I A ਨੇ ਦੋਨੇ ਸਕੇਲ ਤੇ ਰਿਜੈਕਸ਼ਨ ਸਟਿੱਕਰ ਲਗਾ ਦਿੱਤੇ ਹਨ। Jetstar ਨੇ ਬਾਅਦ ਵਿੱਚ ਇਹ ਸਕੇਲ ਰਿਪੇਅਰ ਕਰਾ ਕੇ ਮੁੜ ਵੈਰੀਫਾਈਡ ਕਰਵਾਏ ਤੇ ਆਪਣੀ ਟੀਮ ਨੂੰ ਨਵਾਂ ਨਿਰਦੇਸ਼ਨ ਮੇਲ ਵੀ ਭੇਜਿਆ। ਕੰਜ਼ਿਊਮਰ ਐਨਜ਼ੈਡ ਮੁਤਾਬਕ ਜੇ ਕਿਸੇ ਨੂੰ ਗਲਤ ਤੋਲ ਕਾਰਨ ਵਾਧੂ ਫੀਸ ਭਰਨੀ ਪਈ ਹੈ ਤੇ ਉਸ ਦੇ ਕੋਲ ਪ੍ਰੂਫ ਹੈ, ਤਾਂ ਉਹ Jetstar ਤੋਂ ਰਿਫੰਡ ਮੰਗ ਸਕਦਾ ਹੈ। ਇਸ ਤੇ Jetstar ਦਾ ਕਹਿਣਾ ਹੈ ਕਿ ਸਕੇਲ ਦੇ ਕੇਵਲ ਹਲਕੇ ਜਿਹੇ ਵੀਲ ਖਰਾਬ ਸਨ, ਪਰ ਐਕੂਰੇਸੀ ਤੇ ਕੋਈ ਅਸਰ ਨਹੀਂ ਪਿਆ। ਕੰਪਨੀ ਦਾ ਦਾਅਵਾ ਹੈ ਕਿ ਇਸ ਨਾਲ ਵਜ਼ਨ ਵੱਧ ਨਹੀਂ ਦਿਖਾਇਆ ਗਿਆ, ਇਸ ਲਈ ਵਾਧੂ ਬੈਗੇਜ ਫੀਸ ਜੋ ਵੀ ਲੱਗੀ ਹੈ, ਉਹ ਬਿਲਕੁਲ ਸਹੀ ਹੈ। Jetstar ਨੇ ਇਹ ਵੀ ਕਿਹਾ ਹੈ ਕਿ ਕੈਰੀ ਔਨ ਬੈਗੇਜ ਪਾਲਿਸੀ ਨੂੰ ਉਹ ਬਿਹਤਰ ਬਣਾਉਣ ਤੇ ਵਿਚਾਰ ਕਰ ਰਹੀ ਹੈ। Jetstar ਤੇ ਹੁਣ ਦਿਨ ਬ ਦਿਨ ਦਬਾਅ ਵੱਧ ਰਿਹਾ ਹੈ ਕਿ ਉਹ ਪ੍ਰਭਾਵਿਤ ਯਾਤਰੀਆਂ ਨੂੰ ਉਹਨਾਂ ਦਾ ਮੁਆਵਜ਼ਾ ਦੇਵੇ। ਨਿਊਜ਼ੀਲੈਂਡ ਦੇ ਵੈਲਿੰਗਟਨ ਏਅਰਪੋਰਟ ਤੇ Jetstar ਏਅਰਲਾਈਨ ਦੁਆਰਾ ਵਰਤੇ ਜਾ ਰਹੇ ਸਕੇਲ ਸਰਕਾਰੀ ਇੰਸਪੈਕਟਰਾਂ ਵੱਲੋਂ ਗਲਤ ਅਤੇ ਕਾਨੂੰਨੀ ਮਿਆਰਾਂ ਤੇ ਖਰੇ ਨਾ ਉਤਰਦੇ ਪਾਏ ਗਏ ਹਨ। ਇਸ ਤੋਂ ਬਾਅਦ ਕੰਪਨੀ ਨੂੰ ਤੁਰੰਤ ਦੋ ਸਕੇਲ ਨਾ ਵਰਤਣ ਦੇ ਹੁਕਮ ਜਾਰੀ ਕੀਤੇ ਗਏ ਸਨ। Ministry of Business, Innovation and Employment ਦੀ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸਕੇਲ ਲੈਵਲ ਤੇ ਨਹੀਂ ਸਨ ਤੇ ਵੀਲ ਵੀ ਖਰਾਬ ਸਨ ਅਤੇ ਐਕੂਰੇਸੀ ਤੇ ਵੀ ਸਵਾਲ ਖੜੇ ਹੋਏ ਹਨ। ਨੈਸ਼ਨਲ ਮੈਨੇਜਰ ਟ੍ਰੇਡਿੰਗ ਸਟੈਂਡਰਡ ਦੇ ਸਟੀਫਨ ਓ ਬਰਾਊਨ ਦੇ ਮੁਤਾਬਿਕ ਸਕੇਲ ਲੈਵਲ ਨਾ ਹੋਣ ਤੇ ਸਹੀ ਤੋਲ ਨਹੀਂ ਦਿਖਾਉਂਦੇ ਸਨ, ਇਸ ਲਈ ਦੋਨੋਂ ਸਕੇਲ ਰਿਜੈਕਟ ਕਰ ਦਿੱਤੇ ਗਏ ਹਨ। ਯਾਤਰੀਆਂ ਨੇ ਵੀ ਸਵਾਲ ਕੀਤੇ ਹਨ ਕਿ ਫੀਸਾਂ ਵਧਾ ਕੇ ਲਈਆਂ ਗਈਆਂ ਹਨ। ਪਹਿਲੀ ਸ਼ਿਕਾਇਤ ਕਰਨ ਵਾਲੀ ਲਾਰਨ ਵੇਸਲ ਨੇ ਕਿਹਾ ਹੈ ਕਿ ਉਸ ਦਾ ਬੈਗ ਦੋ ਵਾਰ ਸੱਤ ਕਿਲੋ ਤੋਂ ਘੱਟ ਵਜ਼ਨ ਦਿਖਾ ਰਿਹਾ ਸੀ, ਪਰ Jetstar ਦੇ ਗੇਟ ਪਾਸ ਸਕੇਲ ਨੇ weight ਸਾਢੇ ਸੱਤ ਕਿਲੋ ਦਿਖਾਇਆ। ਉਸਨੇ ਪੈਂਹਠ ਡਾਲਰ ਫੀਸ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਸ ਗੱਲ ਦਾ ਮਸਲਾ ਵੀ ਚੁੱਕਿਆ। ਉਸਨੇ ਕਿਹਾ ਹੈ ਕਿ ਮੈਨੂੰ ਅੱਜ ਨਿਆਂ ਮਿਲਿਆ ਮਹਿਸੂਸ ਹੋ ਰਿਹਾ ਹੈ। Jetstar ਕਈ ਮਹੀਨਿਆਂ ਤੋਂ ਕਹਿੰਦਾ ਆ ਰਿਹਾ ਹੈ ਕਿ ਸਕੇਲ ਠੀਕ ਹਨ, ਪਰ M B I the report ਨੇ ਸੱਚ ਸਾਹਮਣੇ ਲਿਆ ਦਿੱਤਾ। ਦੂਜੇ ਯਾਤਰੀ ਅਰਨ ਪੌਲ ਨੇ ਦਾਅਵਾ ਕੀਤਾ ਹੈ ਕਿ ਚੈੱਕ ਇਨ ਬੈਗ ਸਾਢੇ ਪੰਜ ਕਿਲੋ ਦਾ ਤੇ ਲਗੇਜ ਸਾਢੇ ਛੇ ਕਿਲੋ ਦਾ, ਪਰ ਗੇਟ ਤੇ ਸਾਢੇ ਸੱਤ ਕਿਲੋ ਦਾ ਦਿਖਾਇਆ ਗਿਆ। ਸੁਪਰਵਾਈਜ਼ਰ ਨੂੰ ਬੁਲਾਇਆ ਗਿਆ, ਪਰ ਉਸਨੇ ਕੁਝ ਕਹਿਣ ਦੀ ਬਜਾਏ ਉਸਦੇ ਹੱਥ ਵਿੱਚ ਮਸ਼ੀਨ ਥਮਾ ਦਿੱਤੀ। M B I A ਨੇ ਦੋਨੇ ਸਕੇਲ ਤੇ ਰਿਜੈਕਸ਼ਨ ਸਟਿੱਕਰ ਲਗਾ ਦਿੱਤੇ ਹਨ। Jetstar ਨੇ ਬਾਅਦ ਵਿੱਚ ਇਹ ਸਕੇਲ ਰਿਪੇਅਰ ਕਰਾ ਕੇ ਮੁੜ ਵੈਰੀਫਾਈਡ ਕਰਵਾਏ ਤੇ ਆਪਣੀ ਟੀਮ ਨੂੰ ਨਵਾਂ ਨਿਰਦੇਸ਼ਨ ਮੇਲ ਵੀ ਭੇਜਿਆ।
ਕੰਜ਼ਿਊਮਰ ਐਨਜ਼ੈਡ ਮੁਤਾਬਕ ਜੇ ਕਿਸੇ ਨੂੰ ਗਲਤ ਤੋਲ ਕਾਰਨ ਵਾਧੂ ਫੀਸ ਭਰਨੀ ਪਈ ਹੈ ਤੇ ਉਸ ਦੇ ਕੋਲ ਪ੍ਰੂਫ ਹੈ, ਤਾਂ ਉਹ Jetstar ਤੋਂ ਰਿਫੰਡ ਮੰਗ ਸਕਦਾ ਹੈ। ਇਸ ਤੇ Jetstar ਦਾ ਕਹਿਣਾ ਹੈ ਕਿ ਸਕੇਲ ਦੇ ਕੇਵਲ ਹਲਕੇ ਜਿਹੇ ਵੀਲ ਖਰਾਬ ਸਨ, ਪਰ ਐਕੂਰੇਸੀ ਤੇ ਕੋਈ ਅਸਰ ਨਹੀਂ ਪਿਆ। ਕੰਪਨੀ ਦਾ ਦਾਅਵਾ ਹੈ ਕਿ ਇਸ ਨਾਲ ਵਜ਼ਨ ਵੱਧ ਨਹੀਂ ਦਿਖਾਇਆ ਗਿਆ, ਇਸ ਲਈ ਵਾਧੂ ਬੈਗੇਜ ਫੀਸ ਜੋ ਵੀ ਲੱਗੀ ਹੈ, ਉਹ ਬਿਲਕੁਲ ਸਹੀ ਹੈ। Jetstar ਨੇ ਇਹ ਵੀ ਕਿਹਾ ਹੈ ਕਿ ਕੈਰੀ ਔਨ ਬੈਗੇਜ ਪਾਲਿਸੀ ਨੂੰ ਉਹ ਬਿਹਤਰ ਬਣਾਉਣ ਤੇ ਵਿਚਾਰ ਕਰ ਰਹੀ ਹੈ। Jetstar ਤੇ ਹੁਣ ਦਿਨ ਬ ਦਿਨ ਦਬਾਅ ਵੱਧ ਰਿਹਾ ਹੈ ਕਿ ਉਹ ਪ੍ਰਭਾਵਿਤ ਯਾਤਰੀਆਂ ਨੂੰ ਉਹਨਾਂ ਦਾ ਮੁਆਵਜ਼ਾ ਦੇਵੇ। ਨਿਊਜ਼ੀਲੈਂਡ ਦੇ ਵੈਲਿੰਗਟਨ ਏਅਰਪੋਰਟ ਤੇ Jetstar airline ਦੁਆਰਾ ਵਰਤੇ ਜਾ ਰਹੇ ਸਕੇਲ ਸਰਕਾਰੀ ਇੰਸਪੈਕਟਰਾਂ ਵੱਲੋਂ ਗਲਤ ਅਤੇ ਕਾਨੂੰਨੀ ਮਿਆਰਾਂ ਤੇ ਖਰੇ ਨਾ ਉਤਰਦੇ ਪਾਏ ਗਏ ਹਨ। ਇਸ ਤੋਂ ਬਾਅਦ ਕੰਪਨੀ ਨੂੰ ਤੁਰੰਤ ਦੋ ਸਕੇਲ ਨਾ ਵਰਤਣ ਦੇ ਹੁਕਮ ਜਾਰੀ ਕੀਤੇ ਗਏ ਸਨ। Ministry of Business, Innovation and Employment ਦੀ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸਕੇਲ ਲੈਵਲ ਤੇ ਨਹੀਂ ਸਨ ਤੇ ਵੀਲ ਵੀ ਖਰਾਬ ਸਨ ਅਤੇ ਐਕੂਰੇਸੀ ਤੇ ਵੀ ਸਵਾਲ ਖੜੇ ਹੋਏ ਹਨ। ਨੈਸ਼ਨਲ ਮੈਨੇਜਰ ਟ੍ਰੇਡਿੰਗ ਸਟੈਂਡਰਡ ਦੇ ਸਟੀਫਨ ਓ ਬਰਾਊਨ ਦੇ ਮੁਤਾਬਿਕ ਸਕੇਲ ਲੈਵਲ ਨਾ ਹੋਣ ਤੇ ਸਹੀ ਤੋਲ ਨਹੀਂ ਦਿਖਾਉਂਦੇ ਸਨ, ਇਸ ਲਈ ਦੋਨੋਂ ਸਕੇਲ Reject ਕਰ ਦਿੱਤੇ ਗਏ ਹਨ। ਯਾਤਰੀਆਂ ਨੇ ਵੀ ਸਵਾਲ ਕੀਤੇ ਹਨ ਕਿ ਫੀਸਾਂ ਵਧਾ ਕੇ ਲਈਆਂ ਗਈਆਂ ਹਨ। ਪਹਿਲੀ ਸ਼ਿਕਾਇਤ ਕਰਨ ਵਾਲੀ ਲਾਰਨ ਵੇਸਲ ਨੇ ਕਿਹਾ ਹੈ ਕਿ ਉਸ ਦਾ ਬੈਗ ਦੋ ਵਾਰ ਸੱਤ ਕਿਲੋ ਤੋਂ ਘੱਟ ਵਜ਼ਨ ਦਿਖਾ ਰਿਹਾ ਸੀ, ਪਰ Jetstar ਦੇ ਗੇਟ ਪਾਸ ਸਕੇਲ ਨੇ weight ਸਾਢੇ ਸੱਤ ਕਿਲੋ ਦਿਖਾਇਆ। ਉਸਨੇ ਪੈਂਹਠ ਡਾਲਰ ਫੀਸ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਸ ਗੱਲ ਦਾ ਮਸਲਾ ਵੀ ਚੁੱਕਿਆ। ਉਸਨੇ ਕਿਹਾ ਹੈ ਕਿ ਮੈਨੂੰ ਅੱਜ ਨਿਆਂ ਮਿਲਿਆ ਮਹਿਸੂਸ ਹੋ ਰਿਹਾ ਹੈ। Jetstar ਕਈ ਮਹੀਨਿਆਂ ਤੋਂ ਕਹਿੰਦਾ ਆ ਰਿਹਾ ਹੈ ਕਿ ਸਕੇਲ ਠੀਕ ਹਨ, ਪਰ M B I ਦੀ ਰਿਪੋਰਟ ਨੇ ਸੱਚ ਸਾਹਮਣੇ ਲਿਆ ਦਿੱਤਾ। ਦੂਜੇ ਯਾਤਰੀ ਅਰਨ ਪੌਲ ਨੇ ਦਾਅਵਾ ਕੀਤਾ ਹੈ ਕਿ ਚੈੱਕ ਇਨ ਬੈਗ ਸਾਢੇ ਪੰਜ ਕਿਲੋ ਦਾ ਤੇ ਲਗੇਜ ਸਾਢੇ ਛੇ ਕਿਲੋ ਦਾ, ਪਰ ਗੇਟ ਤੇ ਸਾਢੇ ਸੱਤ ਕਿਲੋ ਦਾ ਦਿਖਾਇਆ ਗਿਆ। ਸੁਪਰਵਾਈਜ਼ਰ ਨੂੰ ਬੁਲਾਇਆ ਗਿਆ, ਪਰ ਉਸਨੇ ਕੁਝ ਕਹਿਣ ਦੀ ਬਜਾਏ ਉਸਦੇ ਹੱਥ ਵਿੱਚ ਮਸ਼ੀਨ ਥਮਾ ਦਿੱਤੀ। M B I A ਨੇ ਦੋਨੇ ਸਕੇਲ ਤੇ ਰਿਜੈਕਸ਼ਨ ਸਟਿੱਕਰ ਲਗਾ ਦਿੱਤੇ ਹਨ। Jetstar ਨੇ ਬਾਅਦ ਵਿੱਚ ਇਹ ਸਕੇਲ ਰਿਪੇਅਰ ਕਰਾ ਕੇ ਮੁੜ ਵੈਰੀਫਾਈਡ ਕਰਵਾਏ ਤੇ ਆਪਣੀ ਟੀਮ ਨੂੰ ਨਵਾਂ ਨਿਰਦੇਸ਼ਨ ਮੇਲ ਵੀ ਭੇਜਿਆ। ਕੰਜ਼ਿਊਮਰ ਐਨਜ਼ੈਡ ਮੁਤਾਬਕ ਜੇ ਕਿਸੇ ਨੂੰ ਗਲਤ ਤੋਲ ਕਾਰਨ ਵਾਧੂ ਫੀਸ ਭਰਨੀ ਪਈ ਹੈ ਤੇ ਉਸ ਦੇ ਕੋਲ ਪ੍ਰੂਫ ਹੈ, ਤਾਂ ਉਹ Jetstar ਤੋਂ ਰਿਫੰਡ ਮੰਗ ਸਕਦਾ ਹੈ। ਇਸ ਤੇ Jetstar ਦਾ ਕਹਿਣਾ ਹੈ ਕਿ ਸਕੇਲ ਦੇ ਕੇਵਲ ਹਲਕੇ ਜਿਹੇ ਵੀਲ ਖਰਾਬ ਸਨ, ਪਰ ਐਕੂਰੇਸੀ ਤੇ ਕੋਈ ਅਸਰ ਨਹੀਂ ਪਿਆ। ਕੰਪਨੀ ਦਾ ਦਾਅਵਾ ਹੈ ਕਿ ਇਸ ਨਾਲ ਵਜ਼ਨ ਵੱਧ ਨਹੀਂ ਦਿਖਾਇਆ ਗਿਆ, ਇਸ ਲਈ ਵਾਧੂ ਬੈਗੇਜ ਫੀਸ ਜੋ ਵੀ ਲੱਗੀ ਹੈ, ਉਹ ਬਿਲਕੁਲ ਸਹੀ ਹੈ। Jetstar ਨੇ ਇਹ ਵੀ ਕਿਹਾ ਹੈ ਕਿ ਕੈਰੀ ਔਨ ਬੈਗੇਜ ਪਾਲਿਸੀ ਨੂੰ ਉਹ ਬਿਹਤਰ ਬਣਾਉਣ ਤੇ ਵਿਚਾਰ ਕਰ ਰਹੀ ਹੈ। Jetstar ਤੇ ਹੁਣ ਦਿਨ ਬ ਦਿਨ ਦਬਾਅ ਵੱਧ ਰਿਹਾ ਹੈ ਕਿ ਉਹ ਪ੍ਰਭਾਵਿਤ ਯਾਤਰੀਆਂ ਨੂੰ ਉਹਨਾਂ ਦਾ ਮੁਆਵਜ਼ਾ ਦੇਵੇ।
ਨਿਊਜ਼ੀਲੈਂਡ ਦੇ ਵੈਲਿੰਗਟਨ ਏਅਰਪੋਰਟ ਤੇ Jetstar ਏਅਰਲਾਈਨ ਦੁਆਰਾ ਵਰਤੇ ਜਾ ਰਹੇ ਸਕੇਲ ਸਰਕਾਰੀ ਇੰਸਪੈਕਟਰਾਂ ਵੱਲੋਂ ਗਲਤ ਅਤੇ ਕਾਨੂੰਨੀ ਮਿਆਰਾਂ ਤੇ ਖਰੇ ਨਾ ਉਤਰਦੇ ਪਾਏ ਗਏ ਹਨ। ਇਸ ਤੋਂ ਬਾਅਦ ਕੰਪਨੀ ਨੂੰ ਤੁਰੰਤ ਦੋ ਸਕੇਲ ਨਾ ਵਰਤਣ ਦੇ ਹੁਕਮ ਜਾਰੀ ਕੀਤੇ ਗਏ ਸਨ। Ministry of Business, Innovation and Employment ਦੀ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸਕੇਲ ਲੈਵਲ ਤੇ ਨਹੀਂ ਸਨ ਤੇ ਵੀਲ ਵੀ ਖਰਾਬ ਸਨ ਅਤੇ ਐਕੂਰੇਸੀ ਤੇ ਵੀ ਸਵਾਲ ਖੜੇ ਹੋਏ ਹਨ। ਨੈਸ਼ਨਲ ਮੈਨੇਜਰ ਟ੍ਰੇਡਿੰਗ ਸਟੈਂਡਰਡ ਦੇ ਸਟੀਫਨ ਓ ਬਰਾਊਨ ਦੇ ਮੁਤਾਬਿਕ ਸਕੇਲ ਲੈਵਲ ਨਾ ਹੋਣ ਤੇ ਸਹੀ ਤੋਲ ਨਹੀਂ ਦਿਖਾਉਂਦੇ ਸਨ, ਇਸ ਲਈ ਦੋਨੋਂ ਸਕੇਲ Reject ਕਰ ਦਿੱਤੇ ਗਏ ਹਨ। ਯਾਤਰੀਆਂ ਨੇ ਵੀ ਸਵਾਲ ਕੀਤੇ ਹਨ ਕਿ ਫੀਸਾਂ ਵਧਾ ਕੇ ਲਈਆਂ ਗਈਆਂ ਹਨ। ਪਹਿਲੀ ਸ਼ਿਕਾਇਤ ਕਰਨ ਵਾਲੀ ਲਾਰਨ ਵੇਸਲ ਨੇ ਕਿਹਾ ਹੈ ਕਿ ਉਸ ਦਾ ਬੈਗ ਦੋ ਵਾਰ ਸੱਤ ਕਿਲੋ ਤੋਂ ਘੱਟ ਵਜ਼ਨ ਦਿਖਾ ਰਿਹਾ ਸੀ, ਪਰ Jetstar ਦੇ ਗੇਟ ਪਾਸ ਸਕੇਲ ਨੇ weight ਸਾਢੇ ਸੱਤ ਕਿਲੋ ਦਿਖਾਇਆ। ਉਸਨੇ ਪੈਂਹਠ ਡਾਲਰ ਫੀਸ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਸ ਗੱਲ ਦਾ ਮਸਲਾ ਵੀ ਚੁੱਕਿਆ। ਉਸਨੇ ਕਿਹਾ ਹੈ ਕਿ ਮੈਨੂੰ ਅੱਜ ਨਿਆਂ ਮਿਲਿਆ ਮਹਿਸੂਸ ਹੋ ਰਿਹਾ ਹੈ। Jetstar ਕਈ ਮਹੀਨਿਆਂ ਤੋਂ ਕਹਿੰਦਾ ਆ ਰਿਹਾ ਹੈ ਕਿ ਸਕੇਲ ਠੀਕ ਹਨ, ਪਰ ਐਮ ਬੀ ਆਈ ਦੀ ਰਿਪੋਰਟ ਨੇ ਸੱਚ ਸਾਹਮਣੇ ਲਿਆ ਦਿੱਤਾ। ਦੂਜੇ ਯਾਤਰੀ ਅਰਨ ਪੌਲ ਨੇ ਦਾਅਵਾ ਕੀਤਾ ਹੈ ਕਿ ਚੈੱਕ ਇਨ ਬੈਗ ਸਾਢੇ ਪੰਜ ਕਿਲੋ ਦਾ ਤੇ ਲਗੇਜ ਸਾਢੇ ਛੇ ਕਿਲੋ ਦਾ, ਪਰ ਗੇਟ ਤੇ ਸਾਢੇ ਸੱਤ ਕਿਲੋ ਦਾ ਦਿਖਾਇਆ ਗਿਆ। ਸੁਪਰਵਾਈਜ਼ਰ ਨੂੰ ਬੁਲਾਇਆ ਗਿਆ, ਪਰ ਉਸਨੇ ਕੁਝ ਕਹਿਣ ਦੀ ਬਜਾਏ ਉਸਦੇ ਹੱਥ ਵਿੱਚ ਮਸ਼ੀਨ ਥਮਾ ਦਿੱਤੀ। ਐਮ ਬੀ ਆਈ ਏ ਨੇ ਦੋਨੇ ਸਕੇਲ ਤੇ ਰਿਜੈਕਸ਼ਨ ਸਟਿੱਕਰ ਲਗਾ ਦਿੱਤੇ ਹਨ। Jetstar ਨੇ ਬਾਅਦ ਵਿੱਚ ਇਹ ਸਕੇਲ ਰਿਪੇਅਰ ਕਰਾ ਕੇ ਮੁੜ ਵੈਰੀਫਾਈਡ ਕਰਵਾਏ ਤੇ ਆਪਣੀ ਟੀਮ ਨੂੰ ਨਵਾਂ ਨਿਰਦੇਸ਼ਨ ਮੇਲ ਵੀ ਭੇਜਿਆ। ਕੰਜ਼ਿਊਮਰ ਐਨਜ਼ੈਡ ਮੁਤਾਬਕ ਜੇ ਕਿਸੇ ਨੂੰ ਗਲਤ ਤੋਲ ਕਾਰਨ ਵਾਧੂ ਫੀਸ ਭਰਨੀ ਪਈ ਹੈ ਤੇ ਉਸ ਦੇ ਕੋਲ ਪ੍ਰੂਫ ਹੈ ਤਾਂ ਉਹ Jetstar ਤੋਂ ਰਿਫੰਡ ਮੰਗ ਸਕਦਾ ਹੈ। ਇਸ ਤੇ Jetstar ਦਾ ਕਹਿਣਾ ਹੈ ਕਿ ਸਕੇਲ ਦੇ ਕੇਵਲ ਹਲਕੇ ਜਿਹੇ ਵੀਲ ਖਰਾਬ ਸਨ, ਪਰ ਐਕੂਰੇਸੀ ਤੇ ਕੋਈ ਅਸਰ ਨਹੀਂ ਪਿਆ। ਕੰਪਨੀ ਦਾ ਦਾਅਵਾ ਹੈ ਕਿ ਇਸ ਨਾਲ ਵਜ਼ਨ ਵੱਧ ਨਹੀਂ ਦਿਖਾਇਆ ਗਿਆ, ਇਸ ਲਈ ਵਾਧੂ ਬੈਗੇਜ ਫੀਸ ਜੋ ਵੀ ਲੱਗੀ ਹੈ ਉਹ ਬਿਲਕੁਲ ਸਹੀ ਹੈ। Jetstar ਨੇ ਇਹ ਵੀ ਕਿਹਾ ਹੈ ਕਿ ਕੈਰੀ ਔਨ ਬੈਗੇਜ ਪਾਲਿਸੀ ਨੂੰ ਉਹ ਬਿਹਤਰ ਬਣਾਉਣ ਤੇ ਵਿਚਾਰ ਕਰ ਰਹੀ ਹੈ। Jetstar ਤੇ ਹੁਣ ਦਿਨ ਬ ਦਿਨ ਦਬਾਅ ਵੱਧ ਰਿਹਾ ਹੈ ਕਿ ਉਹ ਪ੍ਰਭਾਵਿਤ ਯਾਤਰੀਆਂ ਨੂੰ ਉਹਨਾਂ ਦਾ ਮੁਆਵਜ਼ਾ ਦੇਵੇ। ਨਿਊਜ਼ੀਲੈਂਡ ਦੇ ਵੈਲਿੰਗਟਨ ਏਅਰਪੋਰਟ ਤੇ Jetstar ਏਅਰਲਾਈਨ ਦੁਆਰਾ ਵਰਤੇ ਜਾ ਰਹੇ ਸਕੇਲ ਸਰਕਾਰੀ ਇੰਸਪੈਕਟਰਾਂ ਵੱਲੋਂ ਗਲਤ ਅਤੇ ਕਾਨੂੰਨੀ ਮਿਆਰਾਂ ਤੇ ਖਰੇ ਨਾ ਉਤਰਦੇ ਪਾਏ ਗਏ ਹਨ। ਇਸ ਤੋਂ ਬਾਅਦ ਕੰਪਨੀ ਨੂੰ ਤੁਰੰਤ ਦੋ ਸਕੇਲ ਨਾ ਵਰਤਣ ਦੇ ਹੁਕਮ ਜਾਰੀ ਕੀਤੇ ਗਏ ਸਨ। Ministry of Business, Innovation and Employment ਦੀ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸਕੇਲ ਲੈਵਲ ਤੇ ਨਹੀਂ ਸਨ ਤੇ ਵੀਲ ਵੀ ਖਰਾਬ ਸਨ ਅਤੇ ਐਕੂਰੇਸੀ ਤੇ ਵੀ ਸਵਾਲ ਖੜੇ ਹੋਏ ਹਨ। ਨੈਸ਼ਨਲ ਮੈਨੇਜਰ ਟ੍ਰੇਡਿੰਗ ਸਟੈਂਡਰਡ ਦੇ ਸਟੀਫਨ ਓ ਬਰਾਊਨ ਦੇ ਮੁਤਾਬਿਕ ਸਕੇਲ ਲੈਵਲ ਨਾ ਹੋਣ ਤੇ ਸਹੀ ਤੋਲ ਨਹੀਂ ਦਿਖਾਉਂਦੇ ਸਨ, ਇਸ ਲਈ ਦੋਨੋਂ ਸਕੇਲ Reject ਕਰ ਦਿੱਤੇ ਗਏ ਹਨ। ਯਾਤਰੀਆਂ ਨੇ ਵੀ ਸਵਾਲ ਕੀਤੇ ਹਨ ਕਿ ਫੀਸਾਂ ਵਧਾ ਕੇ ਲਈਆਂ ਗਈਆਂ ਹਨ। ਪਹਿਲੀ ਸ਼ਿਕਾਇਤ ਕਰਨ ਵਾਲੀ ਲਾਰਨ ਵੇਸਲ ਨੇ ਕਿਹਾ ਹੈ ਕਿ ਉਸ ਦਾ ਬੈਗ ਦੋ ਵਾਰ ਸੱਤ ਕਿਲੋ ਤੋਂ ਘੱਟ ਵਜ਼ਨ ਦਿਖਾ ਰਿਹਾ ਸੀ, ਪਰ Jetstar ਦੇ ਗੇਟ ਪਾਸ ਸਕੇਲ ਨੇ weight ਸਾਢੇ ਸੱਤ ਕਿਲੋ ਦਿਖਾਇਆ। ਉਸਨੇ ਪੈਂਹਠ ਡਾਲਰ ਫੀਸ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਸ ਗੱਲ ਦਾ ਮਸਲਾ ਵੀ ਚੁੱਕਿਆ। ਉਸਨੇ ਕਿਹਾ ਹੈ ਕਿ ਮੈਨੂੰ ਅੱਜ ਨਿਆਂ ਮਿਲਿਆ ਮਹਿਸੂਸ ਹੋ ਰਿਹਾ ਹੈ। Jetstar ਕਈ ਮਹੀਨਿਆਂ ਤੋਂ ਕਹਿੰਦਾ ਆ ਰਿਹਾ ਹੈ ਕਿ ਸਕੇਲ ਠੀਕ ਹਨ, ਪਰ M B I the report ਨੇ ਸੱਚ ਸਾਹਮਣੇ ਲਿਆ ਦਿੱਤਾ। ਦੂਜੇ ਯਾਤਰੀ ਅਰਨ ਪੌਲ ਨੇ ਦਾਅਵਾ ਕੀਤਾ ਹੈ ਕਿ ਚੈੱਕ ਇਨ ਬੈਗ ਸਾਢੇ ਪੰਜ ਕਿਲੋ ਦਾ ਤੇ ਲਗੇਜ ਸਾਢੇ ਛੇ ਕਿਲੋ ਦਾ, ਪਰ ਗੇਟ ਤੇ ਸਾਢੇ ਸੱਤ ਕਿਲੋ ਦਾ ਦਿਖਾਇਆ ਗਿਆ। ਸੁਪਰਵਾਈਜ਼ਰ ਨੂੰ ਬੁਲਾਇਆ ਗਿਆ, ਪਰ ਉਸਨੇ ਕੁਝ ਕਹਿਣ ਦੀ ਬਜਾਏ ਉਸਦੇ ਹੱਥ ਵਿੱਚ ਮਸ਼ੀਨ ਥਮਾ ਦਿੱਤੀ। M B I A ਨੇ ਦੋਨੇ ਸਕੇਲ ਤੇ ਰਿਜੈਕਸ਼ਨ ਸਟਿੱਕਰ ਲਗਾ ਦਿੱਤੇ ਹਨ। Jetstar ਨੇ ਬਾਅਦ ਵਿੱਚ ਇਹ ਸਕੇਲ ਰਿਪੇਅਰ ਕਰਾ ਕੇ ਮੁੜ ਵੈਰੀਫਾਈਡ ਕਰਵਾਏ ਤੇ ਆਪਣੀ ਟੀਮ ਨੂੰ ਨਵਾਂ ਨਿਰਦੇਸ਼ਨ ਮੇਲ ਵੀ ਭੇਜਿਆ। ਕੰਜ਼ਿਊਮਰ ਐਨਜ਼ੈਡ ਮੁਤਾਬਕ ਜੇ ਕਿਸੇ ਨੂੰ ਗਲਤ ਤੋਲ ਕਾਰਨ ਵਾਧੂ ਫੀਸ ਭਰਨੀ ਪਈ ਹੈ ਤੇ ਉਸ ਦੇ ਕੋਲ ਪ੍ਰੂਫ ਹੈ, ਤਾਂ ਉਹ Jetstar ਤੋਂ ਰਿਫੰਡ ਮੰਗ ਸਕਦਾ ਹੈ। ਇਸ ਤੇ Jetstar ਦਾ ਕਹਿਣਾ ਹੈ ਕਿ ਸਕੇਲ ਦੇ ਕੇਵਲ ਹਲਕੇ ਜਿਹੇ ਵੀਲ ਖਰਾਬ ਸਨ, ਪਰ ਐਕੂਰੇਸੀ ਤੇ ਕੋਈ ਅਸਰ ਨਹੀਂ ਪਿਆ। ਕੰਪਨੀ ਦਾ ਦਾਅਵਾ ਹੈ ਕਿ ਇਸ ਨਾਲ ਵਜ਼ਨ ਵੱਧ ਨਹੀਂ ਦਿਖਾਇਆ ਗਿਆ, ਇਸ ਲਈ ਵਾਧੂ ਬੈਗੇਜ ਫੀਸ ਜੋ ਵੀ ਲੱਗੀ ਹੈ, ਉਹ ਬਿਲਕੁਲ ਸਹੀ ਹੈ। Jetstar ਨੇ ਇਹ ਵੀ ਕਿਹਾ ਹੈ ਕਿ ਕੈਰੀ ਔਨ ਬੈਗੇਜ ਪਾਲਿਸੀ ਨੂੰ ਉਹ ਬਿਹਤਰ ਬਣਾਉਣ ਤੇ ਵਿਚਾਰ ਕਰ ਰਹੀ ਹੈ। Jetstar ਤੇ ਹੁਣ ਦਿਨ ਬ ਦਿਨ ਦਬਾਅ ਵੱਧ ਰਿਹਾ ਹੈ ਕਿ ਉਹ ਪ੍ਰਭਾਵਿਤ ਯਾਤਰੀਆਂ ਨੂੰ ਉਹਨਾਂ ਦਾ ਮੁਆਵਜ਼ਾ ਦੇਵੇ। ਨਿਊਜ਼ੀਲੈਂਡ ਦੇ ਵੈਲਿੰਗਟਨ ਏਅਰਪੋਰਟ ਤੇ Jetstar ਏਅਰਲਾਈਨ ਦੁਆਰਾ ਵਰਤੇ ਜਾ ਰਹੇ ਸਕੇਲ ਸਰਕਾਰੀ ਇੰਸਪੈਕਟਰਾਂ ਵੱਲੋਂ ਗਲਤ ਅਤੇ ਕਾਨੂੰਨੀ ਮਿਆਰਾਂ ਤੇ ਖਰੇ ਨਾ ਉਤਰਦੇ ਪਾਏ ਗਏ ਹਨ। ਇਸ ਤੋਂ ਬਾਅਦ ਕੰਪਨੀ ਨੂੰ ਤੁਰੰਤ ਦੋ ਸਕੇਲ ਨਾ ਵਰਤਣ ਦੇ ਹੁਕਮ ਜਾਰੀ ਕੀਤੇ ਗਏ ਸਨ। Ministry of Business, Innovation and Employment ਦੀ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸਕੇਲ ਲੈਵਲ ਤੇ ਨਹੀਂ ਸਨ ਤੇ ਵੀਲ ਵੀ ਖਰਾਬ ਸਨ ਅਤੇ ਐਕੂਰੇਸੀ ਤੇ ਵੀ ਸਵਾਲ ਖੜੇ ਹੋਏ ਹਨ। ਨੈਸ਼ਨਲ ਮੈਨੇਜਰ ਟ੍ਰੇਡਿੰਗ ਸਟੈਂਡਰਡ ਦੇ ਸਟੀਫਨ ਓ ਬਰਾਊਨ ਦੇ ਮੁਤਾਬਿਕ ਸਕੇਲ ਲੈਵਲ ਨਾ ਹੋਣ ਤੇ ਸਹੀ ਤੋਲ ਨਹੀਂ ਦਿਖਾਉਂਦੇ ਸਨ, ਇਸ ਲਈ ਦੋਨੋਂ ਸਕੇਲ ਰਿਜੈਕਟ ਕਰ ਦਿੱਤੇ ਗਏ ਹਨ। ਯਾਤਰੀਆਂ ਨੇ ਵੀ ਸਵਾਲ ਕੀਤੇ ਹਨ ਕਿ ਫੀਸਾਂ ਵਧਾ ਕੇ ਲਈਆਂ ਗਈਆਂ ਹਨ। ਪਹਿਲੀ ਸ਼ਿਕਾਇਤ ਕਰਨ ਵਾਲੀ ਲਾਰਨ ਵੇਸਲ ਨੇ ਕਿਹਾ ਹੈ ਕਿ ਉਸ ਦਾ ਬੈਗ ਦੋ ਵਾਰ ਸੱਤ ਕਿਲੋ ਤੋਂ ਘੱਟ ਵਜ਼ਨ ਦਿਖਾ ਰਿਹਾ ਸੀ, ਪਰ Jetstar ਦੇ ਗੇਟ ਪਾਸ ਸਕੇਲ ਨੇ weight ਸਾਢੇ ਸੱਤ ਕਿਲੋ ਦਿਖਾਇਆ। ਉਸਨੇ ਪੈਂਹਠ ਡਾਲਰ ਫੀਸ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਸ ਗੱਲ ਦਾ ਮਸਲਾ ਵੀ ਚੁੱਕਿਆ। ਉਸਨੇ ਕਿਹਾ ਹੈ ਕਿ ਮੈਨੂੰ ਅੱਜ ਨਿਆਂ ਮਿਲਿਆ ਮਹਿਸੂਸ ਹੋ ਰਿਹਾ ਹੈ। Jetstar ਕਈ ਮਹੀਨਿਆਂ ਤੋਂ ਕਹਿੰਦਾ ਆ ਰਿਹਾ ਹੈ ਕਿ ਸਕੇਲ ਠੀਕ ਹਨ, ਪਰ M B I the report ਨੇ ਸੱਚ ਸਾਹਮਣੇ ਲਿਆ ਦਿੱਤਾ। ਦੂਜੇ ਯਾਤਰੀ ਅਰਨ ਪੌਲ ਨੇ ਦਾਅਵਾ ਕੀਤਾ ਹੈ ਕਿ ਚੈੱਕ ਇਨ ਬੈਗ ਸਾਢੇ ਪੰਜ ਕਿਲੋ ਦਾ ਤੇ ਲਗੇਜ ਸਾਢੇ ਛੇ ਕਿਲੋ ਦਾ, ਪਰ ਗੇਟ ਤੇ ਸਾਢੇ ਸੱਤ ਕਿਲੋ ਦਾ ਦਿਖਾਇਆ ਗਿਆ। ਸੁਪਰਵਾਈਜ਼ਰ ਨੂੰ ਬੁਲਾਇਆ ਗਿਆ, ਪਰ ਉਸਨੇ ਕੁਝ ਕਹਿਣ ਦੀ ਬਜਾਏ ਉਸਦੇ ਹੱਥ ਵਿੱਚ ਮਸ਼ੀਨ ਥਮਾ ਦਿੱਤੀ। M B I A ਨੇ ਦੋਨੇ ਸਕੇਲ ਤੇ ਰਿਜੈਕਸ਼ਨ ਸਟਿੱਕਰ ਲਗਾ ਦਿੱਤੇ ਹਨ। Jetstar ਨੇ ਬਾਅਦ ਵਿੱਚ ਇਹ ਸਕੇਲ ਰਿਪੇਅਰ ਕਰਾ ਕੇ ਮੁੜ ਵੈਰੀਫਾਈਡ ਕਰਵਾਏ ਤੇ ਆਪਣੀ ਟੀਮ ਨੂੰ ਨਵਾਂ ਨਿਰਦੇਸ਼ਨ ਮੇਲ ਵੀ ਭੇਜਿਆ।
ਕੰਜ਼ਿਊਮਰ ਐਨਜ਼ੈਡ ਮੁਤਾਬਕ ਜੇ ਕਿਸੇ ਨੂੰ ਗਲਤ ਤੋਲ ਕਾਰਨ ਵਾਧੂ ਫੀਸ ਭਰਨੀ ਪਈ ਹੈ ਤੇ ਉਸ ਦੇ ਕੋਲ ਪ੍ਰੂਫ ਹੈ, ਤਾਂ ਉਹ Jetstar ਤੋਂ ਰਿਫੰਡ ਮੰਗ ਸਕਦਾ ਹੈ। ਇਸ ਤੇ Jetstar ਦਾ ਕਹਿਣਾ ਹੈ ਕਿ ਸਕੇਲ ਦੇ ਕੇਵਲ ਹਲਕੇ ਜਿਹੇ ਵੀਲ ਖਰਾਬ ਸਨ, ਪਰ ਐਕੂਰੇਸੀ ਤੇ ਕੋਈ ਅਸਰ ਨਹੀਂ ਪਿਆ। ਕੰਪਨੀ ਦਾ ਦਾਅਵਾ ਹੈ ਕਿ ਇਸ ਨਾਲ ਵਜ਼ਨ ਵੱਧ ਨਹੀਂ ਦਿਖਾਇਆ ਗਿਆ, ਇਸ ਲਈ ਵਾਧੂ ਬੈਗੇਜ ਫੀਸ ਜੋ ਵੀ ਲੱਗੀ ਹੈ, ਉਹ ਬਿਲਕੁਲ ਸਹੀ ਹੈ। Jetstar ਨੇ ਇਹ ਵੀ ਕਿਹਾ ਹੈ ਕਿ ਕੈਰੀ ਔਨ ਬੈਗੇਜ ਪਾਲਿਸੀ ਨੂੰ ਉਹ ਬਿਹਤਰ ਬਣਾਉਣ ਤੇ ਵਿਚਾਰ ਕਰ ਰਹੀ ਹੈ। Jetstar ਤੇ ਹੁਣ ਦਿਨ ਬ ਦਿਨ ਦਬਾਅ ਵੱਧ ਰਿਹਾ ਹੈ ਕਿ ਉਹ ਪ੍ਰਭਾਵਿਤ ਯਾਤਰੀਆਂ ਨੂੰ।